ਹੈਲੋ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪ੍ਰਭਜੋਤ ਤੇ ਤੁਸੀਂ ਦੇਖ ਰਹੇ ਹੋ ਜੀ ਆਪਣਾ YouTube channel Prabhjot 26 Mehra vlog। ਇਸ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੇ ਹਾਜ਼ਰੀ ਹਾਜ਼ਰੀ ਲੈ ਕੇ ਅੱਜ ਦਾ ਵਲੌਗ। ਤੇ ਸਵੇਰ ਟਾਈਮ ਹੈ ਜੀ ਤੇ ਮੈਂ ਇੱਥੇ ਬਣਾ ਰਹੀ ਸੀਗੀ ਰੋਟੀ, ਫੈਮਿਲੀ ਵਾਸਤੇ ਨਾਸ਼ਤਾ। ਤੇ ਮੇਰਾ ਜਿਹੜਾ ਰਸੋਈ ਦਾ ਪਹਿਲਾ ਪ੍ਰਸ਼ਾਦਾ ਹੁੰਦਾ ਸਵੇਰ ਟਾਈਮ, ਉਹ ਮੈਂ ਪਰਮਾਤਮਾ ਦੇ ਨਾਮ ਦਾ ਬਣਾਉਂਦੀ ਹੁੰਦੀ ਹਾਂ ਜੀ। ਅਤੇ ਇੱਥੇ ਮੈਂ ਸ਼ੋਲ ਭੁੱਲ ਗਈ ਸੀ, ਫਿਰ ਮੈਂ ਲੈਣ ਗਈ ਸ਼ੋਲ ਆਪਣਾ ਅੰਦਰੋਂ ਅਤੇ ਸ਼ੋਲ ਲੈ ਕੇ ਸਿਰ ਢੱਕ ਕੇ ਔਰ ਚੱਪਲ ਉਤਾਰ ਕੇ ਫਿਰ ਮੈਂ ਬਣਾਉਂਦੀ ਹੁੰਦੀ ਹਾਂ ਪਹਿਲਾ ਪ੍ਰਸ਼ਾਦਾ ਜਿਹੜਾ ਹੁੰਦਾ। ਅਤੇ ਉਸ ਤੋਂ ਬਾਅਦ ਫਿਰ ਪਰੌਂਠੇ ਬਣਨ ਲੱਗਦੇ ਨੇਗੇ ਅਤੇ ਨਾਲ ਨਾਲ ਸਾਰਾ ਚੱਲੀ ਜਾਂਦਾ ਹੁੰਦਾ। ਕੋਈ ਆਵਾਜ਼ ਮਾਰਦਾ ਹੁੰਦਾ ਜਿਹੜਾ, ਫਿਰ ਉਹਨਾਂ ਦਾ ਕੰਮ ਵੀ ਕਰਨਾ ਪੈਂਦਾ ਵਾ। ਅਤੇ ਕਿਸੇ ਨੇ ਪੱਗ ਦੀ ਪੂਣੀ ਕਰਾਉਣੀ ਹੁੰਦੀ ਆ। ਅਤੇ ਸਾਹਿਲ ਮੇਰਾ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ, ਮੰਮਾ ਰੋਟੀ ਬਣਾ ਲਓ, ਰੋਟੀ ਬਣਾ ਲਓ। ਅਤੇ ਨਾਲ ਨਾਲ ਉਹਨੂੰ ਜਵਾਬ ਦੇਈ ਜਾਂਦੀ ਹੁੰਦੀ ਹਾਂ ਅਤੇ ਨਾਲ ਨਾਲ ਆਪਣਾ ਸ਼ਬਦ ਗਾਈ ਜਾਂਦੀ ਹੁੰਦੀ ਹਾਂ ਸਵੇਰ ਟਾਈਮ, ਕਿਉਂਕਿ ਇਹ ਮੇਰੀ ਹੈਬਿਟ ਹੀ ਆ, ਆਦਤ ਹੀ ਆ ਮੇਰੀ ਇਹ ਵੀ ਸਵੇਰੇ ਪ੍ਰਸ਼ਾਦਾ ਰੋਟੀ ਬਣਾਉਂਦੀ ਜਦੋਂ ਸਵੇਰੇ ਮੈਂ, ਅਤੇ ਮੈਂ ਨਾਲ ਨਾਲ ਸ਼ਬਦ ਗਾਉਂਦੀ ਹੁੰਦੀ ਹਾਂ। ਇਹ ਮੈਂ ਵੀਡੀਓ ਵਾਸਤੇ ਨਹੀਂ ਗਾ ਰਹੀ ਹੈਗੀ, ਇਹ ਮੇਰੀ ਆਦਤ ਹੀ ਆ ਕਿ ਮੈਂ ਸਵੇਰ ਦਾ ਜਿਹੜਾ ਆਪਣੀ ਸ਼ੁਰੂਆਤ ਹੈਗੀ ਆ ਰਸੋਈ ਵਿੱਚੋਂ ਸ਼ਬਦ ਦੇ ਨਾਲ ਸ਼ੁਰੂ ਕਰਦੀ ਹੁੰਦੀ ਹਾਂ। ਅਤੇ ਇੱਥੇ ਮੈਂ ਸ਼ੁਰੂ ਕਰਤੇ ਸੀਗਾ ਪ੍ਰਸ਼ਾਦਾ ਬਣਾਉਣਾ ਆਪਣਾ ਪਹਿਲਾਂ, ਅਤੇ ਉਹ ਬਣਾ ਕੇ ਅਤੇ ਫਿਰ ਉਸ ਤੋਂ ਬਾਅਦ ਮੈਂ ਬਣਾਉਂਗੀ ਪਰੌਂਠੇ। ਅਤੇ ਇਸ ਤਰ੍ਹਾਂ ਹੀ ਦਿਨ ਦੀ ਜੇ ਤੁਸੀਂ ਨਵੇਂ ਹੋ ਚੈਨਲ 'ਤੇ ਤਾਂ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ ਅਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਣ ਅਤੇ ਜੀ ਆਪਣੀ ਇਸ YouTube family ਦਾ ਹਿੱਸਾ ਬਣੋ ਜੀ। ਅਤੇ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਅਤੇ ਸਬਸਕ੍ਰਾਈਬ ਕਰਿਆ ਕਰੋ ਜੀ, ਤਾਂ ਜੋ ਤੁਹਾਨੂੰ ਮਤਲਬ ਆਪਣਾ ਜਿਹੜਾ ਚੈਨਲ YouTube channel ਇਹ ਵੀ ਗਰੋ ਕਰ ਸਕੇ। ਅਤੇ ਬਸ ਇਹ ਸ਼ੁਰੂਆਤ ਹੋ ਗਈ ਸੀ ਜੀ ਆਪਣੀ ਸਵੇਰ ਦੀ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਸ਼ੁਰੂਆਤ ਕਿਵੇਂ ਕਰਦੇ ਹੋ, ਆਪਣੀ ਮਾਰਨਿੰਗ ਟਾਈਮ ਦੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਕਿੱਦਾਂ ਕਰਦੇ ਹੋ। ਅਤੇ ਮੈਂ ਬਸ ਇੱਦਾਂ ਹੀ ਪ੍ਰਸ਼ਾਦਾ ਬਣਾ ਕੇ ਜਦੋਂ ਫਿਰ ਮੈਂ ਗੇਟ ਖੋਲ੍ਹਣ ਜਾਊਂਗੀ ਗੱਡੀ ਵਾਸਤੇ, ਫਿਰ ਮੈਂ ਬਾਹਰ ਦਰਵੇਸ਼ ਨੂੰ ਪਾ ਆਊਂਗੀ। ਅਤੇ ਹੁਣ ਮੈਂ ਇੱਥੇ ਤਵੇ ਦੇ ਉੱਪਰ ਪਾਤਾ ਸੀਗਾ ਪ੍ਰਸ਼ਾਦਾ। ਅਤੇ ਉਸ ਤੋਂ ਬਾਅਦ ਅਤੇ ਇੱਧਰ ਮੇਰੇ ਹਸਬੈਂਡ ਪੱਗ ਬੰਨ੍ਹਣੀ ਸੀ ਪੂਣੀ ਕਰਾਉਣ ਵਾਸਤੇ, ਮੈਨੂੰ ਆਵਾਜ਼ ਮਾਰ ਰਹੇ ਸੀਗੇ। ਅਤੇ ਫਿਰ ਉਹਨਾਂ ਦੀ ਪੱਗ ਦੀ ਪੂਣੀ ਕਰਾ ਕੇ ਨਾਲ ਹੀ ਫਿਰ ਮੈਂ ਰੋਟੀ ਬਣਾਉਂਦੇ ਬਣਾਉਂਦੇ ਮੈਨੂੰ ਫਿਰ ਇਹ ਵੀ ਜਿਹੜੇ ਕੰਮ ਹੁੰਦੇ ਨੇ ਕਰਨੇ ਹੁੰਦੇ ਨੇ। ਕੋਈ ਨਾ ਕੋਈ ਚੀਜ਼ ਕਿਸੇ ਦੀ ਖੋਈ ਹੋਈ ਰਹਿੰਦੀ ਹੈ, ਫਿਰ ਉਹ ਵੀ ਲੱਭ ਕੇ ਦੇਣੀ ਹੁੰਦੀ ਹੈ।
ਅਤੇ ਬਸ ਇੱਦਾਂ ਹੀ ਭੱਜ ਨੱਠ 'ਚ ਸਵੇਰ ਜਿਹੜਾ ਟਾਈਮ ਹੈਗਾ ਮੇਰਾ ਇੱਦਾਂ ਨਿਕਲ ਜਾਂਦਾ। ਅਤੇ ਇੱਥੇ ਹੁਣ ਮੈਂ ਸਾਹਿਲ ਵਾਸਤੇ ਪਹਿਲਾਂ ਮੈਂ ਪ੍ਰਸ਼ਾਦੇ ਵਾਸਤੇ ਪਲੇਟ ਚੱਕੀ ਸੀ, ਪ੍ਰਸ਼ਾਦਾ ਰੱਖੂੰਗੀ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੀ ਥਾਲੀ ਹੈਗੀ ਆ ਪਹਿਲਾਂ ਸਾਹਿਲ ਨੂੰ ਖਵਾ ਦਿੰਦੀ ਹੁੰਦੀ ਹਾਂ, ਨਾਲ ਹੀ ਹਰਮਨ ਨੂੰ ਪਾ ਦਿੰਦੀ ਹਾਂ। ਜਿਵੇਂ ਜਿਵੇਂ ਪੱਗਾਂ ਬੰਨ੍ਹਦੇ ਨੇਗੇ ਉਵੇਂ ਉਵੇਂ ਫਿਰ ਇਹਨਾਂ ਨੂੰ ਮੈਂ ਦੇਈ ਜਾਂਦੀ ਹਾਂ, ਖਾਈ ਜਾਂਦੇ ਨੇ। ਮੈਂ ਥਾਲੀ 'ਚ ਰੱਖ ਕੇ ਆ ਜਾਂਦੀ ਹੁੰਦੀ ਹਾਂ। ਜਿਹੜਾ ਕੋਈ ਪੱਗ ਬੰਨ੍ਹ ਲੈਂਦਾ ਵਾ, ਕਿਉਂਕਿ ਤਿੰਨੇ ਹੀ ਬੰਨ੍ਹਦੇ ਨੇਗੇ ਪੱਗਾਂ, ਅਤੇ ਫਿਰ ਆਪਣੀ ਚੱਕੀ ਜਾਂਦੇ, ਖਾਈ ਜਾਂਦੇ ਨੇਗੇ। ਅਤੇ ਇੱਥੇ ਪ੍ਰਸ਼ਾਦਾ ਮੈਂ ਬਣਾ ਲਿਆ ਸੀਗਾ ਅਤੇ ਪਰਮਾਤਮਾ ਦਾ ਸ਼ੁਕਰ ਕਰ ਰਹੀ ਸੀਗੀ ਪ੍ਰਸ਼ਾਦਾ ਰੱਖ ਕੇ। ਅਤੇ ਬਸ ਹੁਣ ਜਦੋਂ ਮੈਂ ਜਾਊਂਗੀ ਗੱਡੀ ਵਾਸਤੇ ਗੇਟ ਖੋਲ੍ਹਣ, ਫਿਰ ਮੈਂ ਬਾਹਰ ਦਰਵੇਸ਼ ਨੂੰ ਪਾ ਆਊਂਗੀ। ਅਤੇ ਹੁਣ ਆਪਣੀ ਹੋ ਗਈ ਸੀਗੀ ਸ਼ੁਰੂਆਤ ਸਵੇਰ ਦੀ ਅਤੇ ਪਰੌਂਠੇ ਬਣਨ ਲੱਗ ਗਏ ਸੀਗੇ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ, ਅਤੇ ਜੇ ਕੋਈ ਕਮੀ ਪੇਸ਼ੀ ਹੈਗੀ ਉਹ ਵੀ ਦੱਸਿਆ ਕਰੋ ਤਾਂ ਜੋ ਮੈਂ ਅੱਗੇ ਨੂੰ ਵੀਡੀਓ ਬਣਾਉਣ ਦੇ ਸੁਧਾਰ ਕਰ ਸਕਾਂ। ਮੇਰੇ ਸਤਿਗੁਰੂ ਜੀ ਤੁਸੀਂ ਮਿਹਰ ਕਰੋ, ਮੈਂ ਦਰ ਤੇਰੇ 'ਤੇ ਆਈ ਹੋਈ ਆਂ। ਮੇਰੇ ਕਰਮਾਂ ਵੱਲ ਨਾ ਦੇਖਿਓ ਜੀ, ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ। ਇੱਕ ਵਾਰ ਜੋ ਦਰ 'ਤੇ ਆ ਜਾਂਦਾ, ਉਹ ਅਸਲ ਖਜ਼ਾਨੇ ਪਾ ਜਾਂਦਾ। ਇੱਕ ਵਾਰ ਜੋ ਦਰ 'ਤੇ ਆ ਜਾਂਦਾ, ਉਹ ਅਸਲ ਖਜ਼ਾਨੇ ਪਾ ਜਾਂਦਾ। ਮੈਨੂੰ ਵੀ ਖਾਲੀ ਮੋੜੀ ਨਾ, ਮੈਂ ਵੀ ਦਇਆਸ ਲਗਾਈ ਹੋਈ ਆ। ਮੇਰੇ ਸਤਿਗੁਰੂ ਜੀ ਤੁਸੀਂ ਮਿਹਰ ਕਰੋ, ਮੈਂ ਦਰ ਤੇਰੇ 'ਤੇ ਆਈ ਹੋਈ ਆਂ। ਮੇਰੇ ਕਰਮਾਂ ਵੱਲ ਨਾ ਦੇਖਿਓ ਜੀ, ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ। ਤੁਸੀਂ ਤਾਰਨਹਾਰ ਕਹਾਉਂਦੇ ਓ, ਡੁੱਬਿਆਂ ਨੂੰ ਬੰਨੇ ਲਾਉਂਦੇ ਓ। ਮੇਰਾ ਵੀ ਬੇੜਾ ਪਾਰ ਕਰੋ, ਮੈਂ ਵੀ ਦਰ ਤੇਰੇ ਆਈ ਹੋਈ ਆਂ। ਮੇਰੇ ਕਰਮਾਂ ਵੱਲ ਨਾ ਦੇਖਿਓ ਜੀ, ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ। ਸਭ ਸੰਗੀ ਸਾਥੀ ਛੋੜ ਗਏ, ਸਭ ਰਿਸ਼ਤੇ ਨਾਤੇ ਤੋੜ ਗਏ, ਤੂੰ ਵੀ ਕਿਧਰੇ ਠੁਕਰਾਵੇਂ ਨਾ, ਇਹ ਸੋਚ ਕੇ ਮੈਂ ਘਬਰਾਈ ਹੋਈ ਆਂ। ਮੇਰੇ ਸਤਿਗੁਰੂ ਜੀ, ਤੁਸੀਂ ਮਿਹਰ ਕਰੋ, ਮੈਂ ਦਰ ਤੇਰੇ ਤੇ ਆਈ ਹੋਈ ਆਂ। ਮੇਰੇ ਕਰਮਾਂ ਵੱਲ ਨਾ ਦੇਖਿਓ ਜੀ, ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ। ਹਾਂਜੀ, ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ ਜੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਇੱਥੇ ਮੈਂ ਰੋਟੀ ਪਾ ਕੇ ਦੇ ਆਈ ਸੀਗੀ ਤੇ ਨਾਲ ਦੀ ਨਾਲ ਹੁਣ ਮੈਂ ਹੋਰ ਪਾ ਕੇ ਦੇ ਜਾਊਂਗੀ ਥਾਲੀ 'ਚ, ਫਿਰ ਉਹ ਖਾਈ ਜਾਣਗੇ। ਹਸਬੈਂਡ ਮੇਰੇ ਪਾਠ ਕਰਕੇ ਖਾਂਦੇ ਹੁੰਦੇ, ਗੱਡੀ ਸਟਾਰਟ ਕਰਕੇ ਫਿਰ ਖਾਣੀ ਹੁੰਦੀ ਉਹਨਾਂ ਨੇ, ਤੇ ਫਿਰ ਨਾਲ ਹੀ ਮੈਂ ਉਹਨਾਂ ਨੂੰ ਦੇ ਦੂੰਗੀ, ਖਵਾ ਦੂੰਗੀ ਤੇ ਬਸ ਫਿਰ ਉਹ ਚਲੇ ਜਾਂਦੇ ਹੁੰਦੇ ਨੇਗੇ ਕੰਮ 'ਤੇ। ਤੇ ਫਿਰ ਬਾਅਦ ਵਿੱਚ ਮੈਂ ਖਾਂਦੀ ਹੁੰਦੀ ਹਾਂ ਉਹਨਾਂ ਨੂੰ ਭੇਜ ਕੇ। ਤੇ ਇੱਥੇ ਸਾਹਿਲ ਮੇਰਾ ਗੱਡੀ ਸਟਾਰਟ ਕਰਕੇ ਆਇਆ ਸੀਗਾ। ਠੰਡ ਕਰਕੇ ਨਾ ਗੱਡੀ ਨੂੰ ਧੱਕਾ ਲਗਾ ਕੇ ਸਟਾਰਟ ਕਰਨਾ ਪੈਂਦਾ ਵਾ ਤੇ ਫਿਰ ਉਹ ਸਟਾਰਟ ਹੁੰਦੀ ਆ। ਤੇ ਇੱਥੇ ਉਹ ਆਇਆ ਸੀਗਾ ਪਾਣੀ ਲੈਣ ਨੂੰ, ਕਿਉਂਕਿ ਪੱਗ ਬੰਨ੍ਹਦਾ ਸੀਗਾ, ਨਾਲ ਨਾਲ ਪੱਗ ਸੈੱਟ ਕਰ ਰਿਹਾ ਸੀਗਾ ਤੇ ਫਿਰ ਅੰਦਰ ਚਲੇ ਗਿਆ ਸੀ। ਮੈਂ ਰੋਟੀ ਲੈ ਕੇ ਚਲੇ ਗਈ ਸੀਗੀ ਉਹਦੀ ਤੇ ਉਹ ਖਾ ਕੇ ਫਿਰ ਜਾਊਗਾ ਆਪਣਾ। ਤੇ ਇੱਥੇ ਮੈਨੂੰ ਛੇੜ ਰਹੇ ਸੀ ਕਿ ਰੋਟੀ ਪਾਈ ਪਈ ਹੈ, ਰੋਟੀ ਖਾ ਲੈ ਆਪਣੀ। ਤੇ ਆਪਣੇ ਘਰ ਆਈ ਸੀਗੀ ਪਰੀ ਤੇ ਮੈਂ ਪਰੀ ਦਾ ਸਿਰ ਵਾਹ ਕੇ ਹਟੀ ਹਾਂ ਹੁਣ। ਦਿਖਾਈ ਪੁੱਤ ਘੁੰਮ ਕੇ, ਹੌਲੀ ਹੌਲੀ। ਇਹ ਕਹਿੰਦੀ, "ਵੱਡੀ ਮੰਮਾ, ਮੇਰਾ ਸਿਰ ਵਾਹ ਦਿਓ।" ਤੇ ਮੈਂ ਫਿਰ ਇਹਦਾ ਸਿਰ ਵਾਹਿਆ। ਤੇ ਹਾਈ ਕਰ ਦੋ, ਬੋਲੋ, ਬੋਲ ਹੁਣ।
तो हे गाइस, कैसे हो आप? आज मेरी बड़ी अम्मी मेरा सिर बाया था। हम बड़ी अम्मी घर आए थे। आज अगला सोमवार है, ਤਾਂ ਕਰਕੇ हम ਅਗਲਾ ਸ਼ਨੀਵਾਰ, ਤਾਂ ਕਰਕੇ ਅਸੀਂ ਇੱਥੇ ਆ ਗਏ ਘੁੰਮਣ ਥੋੜੇ।
ਸ਼ਨੀਵਾਰ।
ਬਾਹਰ ਇੱਕ ਵੀਰੇ ਹੁਣੀ ਖੇਡਦੇ ਆ, ਅੱਜ ਦਿਖਾਉਂਦੇ ਆ ਤਾਂ ਅਸੀਂ ਤੁਹਾਨੂੰ।
ਹਾਂਜੀ, ਬਾਹਰ ਏਕਮ ਖੇਲ ਰਿਹਾ ਸੀ, ਬੱਚੇ ਖੇਲ ਰਹੇ ਨੇਗੇ ਬਾਹਰ।
ਇਹ ਖੇਡਦੇ एक बैट बॉल।
ਤੇ ਬੈਟ ਬਾਲ ਖੇਲ ਰਹੇ ਸੀਗੇ ਬੱਚੇ। ਗੁਰਜੀਤ ਦੀ ਅੱਜ ਤਬੀਅਤ ਠੀਕ ਨਹੀਂ ਸੀਗੀ ਤੇ ਉਹ ਪਈ ਸੀਗੀ ਧੁੱਪੇ। ਤੇ ਕੰਮ ਕੁਮ ਕਰਕੇ ਮੈਂ ਵੀ ਉੱਥੇ ਜਾਂਦੀ ਹਾਂ, ਥੋੜ੍ਹਾ ਜਿਹਾ ਕੰਮ ਰਹਿ ਗਿਆ ਮੇਰਾ, ਕਰਕੇ ਫਿਰ ਮੈਂ ਵੀ ਜਾਊਂਗੀ। ਤੇ ਇਹ ਖੇਲ ਰਹੇ ਸੀਗੇ ਬੱਚੇ। ਇਹ ਸ਼ਨੀਵਾਰ ਨੂੰ ਆ ਜਾਂਦੇ ਹੁੰਦੇ ਨੇਗੇ ਤੇ ਫਿਰ ਐਤਵਾਰ ਨੂੰ ਰਹਿੰਦੇ ਆ, ਫਿਰ ਚਲੇ ਜਾਂਦੇ ਨੇਗੇ ਐਤਵਾਰ ਨੂੰ ਸ਼ਾਮ ਨੂੰ। ਤੇ ਦਿਓਰ ਮੇਰਾ ਛੱਡ ਗਿਆ ਸੀਗਾ ਇਹਨਾਂ ਨੂੰ ਜਾਂਦੇ ਹੋਏ, ਹੁਣ ਇਹ ਰਹਿਣਗੇ। ਡੈਡੀ ਵੀ ਆਏ ਸੀਗੇ, ਡੈਡੀ ਚਲੇ ਗਏ ਨੇ ਬੁਲਾਰੇ
ਹਾਂਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ।
ਮਿਲਣ ਉਹਨਾਂ ਨੂੰ ਉੱਥੇ। ਤੇ ਇੱਧਰ ਮੈਂ ਚਾਦਰ ਵਿਛਾ ਲਈ ਸੀ ਤੇ ਹੁਣ ਮੈਂ
ਤੇ ਅੱਜ ਤੱਕ ਲਈ ਇੰਨਾ ਹੀ। ਤੇ ਮੈਂ ਕੰਮ ਕੁਮ ਕਰ ਲਿਆ ਸੀਗਾ ਤੇ ਸਫਾਈ ਵਗੈਰਾ ਸਾਰੀ ਕਰ ਲਈ ਸੀਗੀ।
ਕਰ ਰਹੀ ਸੀਗੀ ਸਫਾਈ ਤੇ ਚਾਦਰ ਵਿਛਾ ਕੇ।
ਤੇ ਮਿਲਦੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ।
ਚਲੋ ਜੀ, ਬਾਕੀ ਕਰਦੇ ਆ। ਹਾਂਜੀ, ਇਹਦੀ ਵੀ ਸੁਣ ਲਓ।
ਚਲੋ ਜੀ, ਓਕੇ ਜੀ। ਇੱਥੇ ਪਰੀ LCD ਦੇਖ ਰਹੀ ਸੀ, ਇਹਨੇ ਹੁਣ ਦੇਖੀ ਆ, ਉਦਣ ਦੇ ਆਏ ਨਹੀਂ ਜਿੱਦਣ ਦੀ ਲਿਆਂਦੀ ਆਪਾਂ। ਚਲੋ ਜੀ, thanks for watching.